ਤੀਸਰੀ ਸਟੋਰੀ ਹੈਗੀ ਹੈ ਜਿਹੜੀ ਕਿ ਹੈਗੀ ਹੈ ਪੂਰੇ ਹਿੰਦੁਸਤਾਨ ਦੇ ਇੱਕ ਪੱਤਰਕਾਰ ਨੇ ਜਿਨ੍ਹਾਂ ਨੂੰ ਬਹੁਤ ਹੀ ਸਖਤ ਮੰਨਿਆ ਜਾਂਦਾ ਹੈ, ravish Kumar ਉਹਨਾਂ ਦਾ ਨਾਮ ਹੈਗਾ। ਉਹਨਾਂ ਨੇ ਸਾਡੇ punjab ਦੀ ਇੱਕ ਬਾ ਕਮਾਲ ਸਟੋਰੀ ਹੋਈ ਕਿ ਉੱਥੇ ਜਿਹੜੀ ਕਪੂਰਥਲਾ ਵਿਖੇ railway coach factory ਹੈ, ਉਹਨਾਂ ਨੇ ਰੇਲਵੇ ਦਾ ਕੰਮ ਹਲੇ ਪੋਸਟਪੋਨ ਕਰਕੇ, ਕਿਉਂਕਿ punjab ਦੇ ਵਿੱਚ ਹੜ੍ਹਾਂ ਕਰਕੇ ਕਿਸ਼ਤੀਆਂ ਦੀ ਲੋੜ ਸੀ, ਤੇ ਉਹ boats ਬਣਾਉਣ ਲੱਗ ਗਏ। ਉਹਨਾਂ ਦਾ ਜਦੋਂ ਇੰਟਰਵਿਊ ਕੀਤਾ ਵੀ ਤੁਸੀਂ ਇਹ ਕਾਰਜ ਕੀਤਾ, ਤੇ ਉਹਨਾਂ ਨੇ ਬਿਨਾਂ ਆਪਣੇ ਨਾਮ ਨੂੰ ਆਪਣੇ ਆਪ ਨੂੰ ਪ੍ਰਮੋਟ ਕੀਤੇ ਸਾਰੀ ਗੱਲ ਦੱਸੀ ਵੀ ਅਸੀਂ ਕਿੱਦਾਂ ਕਿੱਦਾਂ ਕੀ ਕੀ ਕੀਤਾ। ਤੇ ravish Kumar ਕਹਿੰਦਾ ਮੇਰੇ ਦੋ ਸਵਾਲ ਜਿਹੜੇ ਤੁਸੀਂ ਹੁਣੇ ਮੈਂ ਤੁਹਾਨੂੰ ਇਹਦੇ ਵਿੱਚ ਚਲਾਵਾਂਗਾ ਕਿ ਇਹ ਦੋ ਸਵਾਲ ਮੈਂ ਉਹਨਾਂ ਨੂੰ ਪੁੱਛੇ ਤੇ ਮੈਨੂੰ ਸ਼ਰਮਿੰਦਗੀ ਮਹਿਸੂਸ ਹੋਈ ਵੀ ਮੈਂ ਇਹ ਸਵਾਲ ਉਹਨਾਂ ਨੂੰ ਕਿਉਂ ਪੁੱਛੇ।
ਹਮਦਰਦੀਆਂ ਤੇ ਮੁਹੱਬਤਾਂ ਦੀ ਕਿਸ਼ਤੀ, ਯਾਨੀ ਕਿ ਹਲੀਮੀਆਂ ਦਾ ਮਤਲਬ ਹੈਗਾ ਵਾ ਕਿ ਨਿਮਰਤਾ, हमदर्दी का आपको सबको पता है और प्यार का भी पता है, मोहब्बत प्यार का, यानी कि उसकी किश्ती है ये।
pritpal Singh से बात करते हुए मुझे अपने दो सवालों पर बहुत अफसोस हुआ कि मैंने उनसे क्यों पूछा कि एक नाव बनाने में कितने पैसे लग गए और दूसरा कि उन्होंने एक नाव के लिए कितने पैसे लिए। फोन पर हल्की मुस्कान लिए हुए उनकी आवाज बस यही कहती रही, पैसे की कोई बात ही नहीं थी। कोविड के समय भी तो सब्र किया, जो भी है ऊपर वाले का दिया हुआ है। यही कहते रहे कि ऊपर वाले ने जो भंडारा भरा है उसी से किया और हो गया। pritpal Singh ने नहीं बताया कि सौ किश्तियां बनाने में उनके कितने पैसे लग गए और पहले का काम रोक देने से उन्हें कितने का घाटा हुआ। यही punjab है। pritpal Singh जैसे punjab में न जाने कितने लोग हैं और संगठन हैं जो इस वक्त मदद के काम में लगे हैं।
ਭਾਈ ਸਾਹਿਬ ਨੇ ਜਿਹੜਾ ਉੱਥੇ ਆਪਣਾ ਵਿਵਹਾਰ ਦਿਖਾਇਆ, ਜਿੱਦਾਂ ਸਿੱਖਾਂ ਦੇ ਵਿੱਚ ਹੈਗਾ ਗਰੀਬੀ ਗਦਾ ਹਮਾਰੀ, ਹੈ ਨਾ, ਇਸ ਆਗੇ ਕੋ ਨਾ ਟਿਕੇ ਵਿਕਾਰੀ। ਇਹ ਸ਼ਬਦ ਤੁਸੀਂ ਮੈਂ ਜਾਣ ਕੇ ਵਿੱਚੋਂ ਤੁੱਕ ਨਹੀਂ ਬੋਲਿਆ, ਇਹ ਸ਼ਬਦ ਤੁਸੀਂ ਖੋਜਣਾ ਤੇ ਪੜ੍ਹਨਾ। ਗੁਰੂ ਸਾਹਿਬ ਨੇ ਇਹਦੇ ਵਿੱਚ chardikala ਦਾ ਫਾਰਮੂਲਾ ਦੱਸਿਆ ਹੋਇਆ। ਸੋ ਆਪ ਜੀ ਆਪਣੇ ਜੀਵਨ 'ਚ ਵੀ ਲਾਗੂ ਕਰ ਸਕਦੇ ਹੋ, ਆਪਣੇ ਆਲੇ ਦੁਆਲੇ ਨੂੰ ਵੀ ਦੱਸ ਸਕਦੇ ਹੋ। chardikala ਦਾ ਫਾਰਮੂਲਾ ਉਹ ਵੀ ਇੱਥੇ ਵਰਤਦਾ ਨਜ਼ਰ ਆ ਰਿਹਾ ਹੈ। ਸੋ ਇਸ ਤਰ੍ਹਾਂ ਦੀ ਹੋਰ ਸਟੋਰੀਜ਼ ਲੈ ਕੇ ਅਸੀਂ ਫੇਰ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਸਾਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਜੁਆਇਨ ਵੀ ਕਰ ਸਕਦੇ ਹੋ। ਅ, ਬਹੁਤ ਹੀ ਰੀਜ਼ਨੇਬਲ ਕੰਟਰੀਬਿਊਸ਼ਨ ਹੈਗਾ ਉਹਨੂੰ ਜੁਆਇਨ ਕਰਨ ਦਾ। ਬਹੁਤ ਬਹੁਤ ਧੰਨਵਾਦ ਪੂਰੀ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।